ਅੱਜ ਕੱਲ੍ਹ ਤੇ ਕਈਆਂ ਨੇ ਸਤਿਗੁਰਾਂ ਦਾ ਜੈਕਾਰਾ ਹੀ ਬਦਲ ਦਿੱਤਾ ਹੈ। ਉਹ ਬੋਲਦੇ ਹਨ, ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਗੁਰਮੁਖ ਪਿਆਰਿਓ, ਜੋ ਕਿਤੇ ਨਹੀਂ ਲਿਖਿਆ, ਸਤਿਗੁਰਾਂ ਨੇ ਜੈਕਾਰਾ ਦਿੱਤਾ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਈ ਬੋਲੇ ਈ ਪੜ੍ਹਦੇ ਹਨ, ਬੋਲੇ ਈ ਵੀ ਨਹੀਂ ਲਿਖਿਆ, ਸਪਸ਼ਟ ਲਿਖਿਆ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੱਕ ਫਿਲਮ ਆਈ ਸੀ ਸਨੀ ਦਿਓਲ ਦੀ, ਜਿਹਦਾ ਉਹਨਾਂ ਨਾਮ ਰੱਖਿਆ ਸੀ ਜੋ ਬੋਲੇ ਸੋ ਨਿਹਾਲ। ਉਹ ਇੱਕ ਫਿਲਮ ਦਾ ਨਾਮ ਸੀ। ਕਈ ਤੇ ਵੇਖਿਆ ਪਾਠੀ ਸਿੰਘ, ਗ੍ਰੰਥੀ ਸਿੰਘ ਵੀ ਇਹ ਜੈਕਾਰਾ ਲਾਈ ਜਾਂਦੇ ਆ, ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਹੀਂ ਗੁਰਮੁਖ ਪਿਆਰਿਓ, ਜੋ ਕਿਤੇ ਨਹੀਂ ਲਿਖਿਆ, ਜੋ ਸਤਿਗੁਰਾਂ ਨੇ ਜੈਕਾਰਾ ਦਿੱਤਾ ਹੈ, ਉਹੀ ਜੈਕਾਰਾ ਆਪਾਂ ਪੜ੍ਹਨਾ ਕਰੀਏ ਤੇ ਬੋਲਣਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।